ਚਾਰ ਪੰਜ ਜਣਿਆਂ ਨੂੰ ਨੰਬਰ ਸ਼ੇਅਰ ਕਰ ਦਿੱ- ਦਿੱਤਾ ਹੈ ਤੇ ਬਾਰਾਂ ਕੁ ਵਜੇ ਇੱਕ ਵਜੇ ਅਹ, ਮਿਲਣ ਦਾ ਟਾਈਮ ਹੈਗਾ, ਉਹਨਾਂ ਨੂੰ ਮਿਲ ਲਾਂਗੇ ਆਪਾਂ।
ਅੱਛਾ।
ਉਹ ਤੁਸੀਂ ਸੋਚੋ ਬਾਬੇ ਤੇ ਰਿਕਾਰਡ ਹੋ ਰਿਹਾ।
ਅੱਛਾ ਅੱਛਾ।
ਮੈਂ ਮਾਈਕ
ਫੋਨ ਫਾਨ ਆ ਜਾਂਦੇ ਹੁੰਦੇ ਨੇ ਫਿਰ ਜੋ ਤੁਸੀਂ ਐਂ ਕਰਦੇ ਹੋ?
ਨਹੀਂ ਨਹੀਂ, ਅ, ਆਪ- ਆਪਾਂ ਨਾ ਗਲਤ ਤਰੀਕੇ ਨਾਲ ਨਹੀਂ ਮਿਲਦੇ ਕਿਸੇ ਨੂੰ।
ਅੱਛਾ ਅੱਛਾ।
ਹਾਂ, ਮੈਂ ਐਜ਼ ਅ ਫਰੈਂਡ ਮਿਲ ਲੈਂਦੇ, ਉਹਦੇ ਵਿੱਚ ਫੋਨ ਆ ਜਾਂਦੇ ਆ। ਮੈਂ ਕੁੜੀਆਂ ਛੇੜਨ ਆਉਂਦੇ ਨੇ ਮੁੰਡੇ, ਕੁੜੀਆਂ ਮੁੰਡੇ ਛੇੜਨ ਆਉਂਦੀਆਂ ਹਨਾ, ਉਹ ਗੱਲ ਵੱਖਰੀ ਆ
ਅੱਛਾ।
ਭਾਜੀ ਮੁੰਡਾ ਹੀ ਆ ਆ ਬਾਈ ਉੱਤੇ ਆ, ਮੁੰਡਿਆਂ ਦਾ ਤੇ ਕੁੜੀਆਂ ਦਾ ਵੀ
ਹਨਾ। ਨਹੀਂ, ਕਿਸੇ ਦਾ ਕੋਈ ਆਵਾਜ਼ ਨਹੀਂ ਹੈਗਾ, ਲਾਈਫ ਸਭ ਨੂੰ ਇੱਕ ਵਾਰ ਮਿਲਦੀ ਆ, ਠੀਕ ਹੈ, ਇੰਜੋਏ ਕਰਨਾ ਬਣਦਾ।
ਹਾਂ ਹਾਂ। ਹਾਂ, ਬਹੁਤ ਮਿਲ ਰਿਹਾ ਅੱਜ ਕੱਲ, ਮੁੰਡੇ ਵੀ ਰੋ ਰਹੇ, ਕੁੜੀਆਂ ਵੀ ਰੋ ਰਹੀਆਂ, ਕਾਰਨ ਕੀ ਹੈ?
ਆਪਸ਼ਨ ਹੁੰਦੇ ਬੰਦੇ ਕੋਲ।
ਹਾਂ।
ਅੱਜ ਕੱਲ੍ਹ ਦੇ ਕਿਸੇ ਵੀ ਤੁਸੀਂ ਮੁੰਡੇ ਕੋਲ ਦੋ ਤਿੰਨ ਕੁੜੀਆਂ ਹੋਣਗੀਆਂ ਪੱਕਾ, ਉਹ ਦੋ ਕੁੜੀਆਂ ਰੱਖ ਲਓ, ਉਹਦੇ ਕੋਲ ਦੋ ਤਿੰਨ ਮੁੰਡੇ ਹੋਣੇ।
ਹਾਂ।
ਨਹੀਂ ਨਹੀਂ, ਮੈਂ ਗੱਲ ਕਰਦਾ, ਕੁੜੀਆਂ ਕੋਲ ਵੀ ਦੋ ਤਿੰਨ ਮੁੰਡੇ ਆਪਸ਼ਨ ਹੈ, ਕੁੜੀਆਂ ਕੋਲ ਵੀ ਦੋ ਤਿੰਨ ਆਪਸ਼ਨ ਹੁੰਦੇ ਆ ਵੀ ਆਹ ਤਾਂ ਚੱਲ ਠੀਕ ਆ, ਆਹ ਤਾਂ ਮੇਰਾ ਹੈਗਾ ਹੀ, ਮੇਰਾ ਬॉयਫ੍ਰੈਂਡ ਆ, ਆ ਇਹ ਗਿਆ ਤਾਂ ਆਹ ਤਾਂ ਸਾਡੇ ਦੋ ਹੈਗੇ ਹੀ ਆ।
ਨਹੀਂ ਨਹੀਂ, ਗੱਲ ਸੁਣ ਹਾਂ। ਹਾਂ, ਸਬਸਟੀਟਿਊਟ ਰੱਖੇ ਹੋਏ ਆ ਲੋਕਾਂ ਨੇ, ਤਾਂ ਫਰਕ ਨਹੀਂ ਪੈਂਦਾ।
ਸਬਸਟੀਟਿਊਟ ਚਾਹੇ ਮੁੰਡਾ ਚਾਹੇ ਕੁੜੀ ਆ।
ਮੇਰੇ ਘਰ ਦੇ ਵੀ ਵੇਖਦੇ ਆ YouTube, ਮੈਂ ਕੱਲ੍ਹ ਟੰਗ ਮੈਂ ਟੰਗਿਆ ਤਾਂ ਨਹੀਂ ਜਾਊਂਗਾ ਬਾਈ ਗੋਡ।
ਹਾਂ, ਉਹ ਤਾਂ ਹਾਂ, ਉਹ ਟੰਗੇ ਜਾਓਗੇ ਤੁਸੀਂ। ਤੁਸੀਂ ਟੰਗੇ ਜਾਓਗੇ।
ਦੇਖੋ, ਮੈਨੂੰ ਆ ਪੰਦਰਾਂ ਦਸ ਸਾਲ ਦਾ ਹੋ ਗਿਆ, ਦੋ ਹਜ਼ਾਰ ਚੌਦਾਂ ਤੋਂ ਮੈਂ ਨਿਕਲਿਆ, ਮੈਂ ਮੋਹਾਲੀ ਆਇਆ ਇੱਥੇ ਹਨਾ।
ਅੱਛਾ।
ਮੈਂ ਪੰਦਰਾਂ ਸੈਕਟਰ ਕਦੇ ਦੇਖਿਆ ਨਹੀਂ ਹੈਗਾ।
ਹਾਂ।
ਆ ਤਿੰਨ ਦਿਨ ਪਹਿਲਾਂ ਮੈਂ ਪੰਦਰਾਂ ਸੈਕਟਰ ਆਇਆ ਬਈ, ਮੈਨੂੰ ਸੁਪਨੇ ਬੜੇ ਸੋਹਣੇ ਆਉਂਦੇ ਆ,
ਸੁਪਨੇ 'ਚ ਕੀ ਆਉਂਦਾ ਤੁਹਾਡੇ ਇਹੋ ਜਿਹਾ?
ਸੁਪਨੇ ਸੋਹਣੇ ਸੋਹਣੇ ਕੁੜੀਆਂ, ਮਤਲਬ ਕਦਾ ਸੋਚ ਨਹੀਂ ਸੀ ਏਦਾਂ ਦੇ ਸੁਪਨੇ ਵੀ ਆਉਂਦੇ ਆ।
मैं बुढ़ी हूँ, मैं भी मैं भी ਕਦੀ ਕਦੀ ਹੱਸ ਲੈਂਦੀ हूँ।
ਕਿਹਨੇ ਕਿਹਾ ਬੁੱਢੀ ਹੋ? ਤੁਹਾਡੇ ਤੇ ਵੀ ਦਸ ਬੰਦੇ ਟਰਾਈਆਂ ਮਾਰ ਕੇ ਜਾਂਦਾ ਨਾ, ਸੱਚ ਬੋਲੋ। ਮੈਡਮ
ਕਿਹੜੀ ਮੈਡਮ ਦੀ ਕਲਾਸ ਲਾਉਣ ਦਾ ਜੀ ਕਰਦਾ ਜ਼ਿਆਦਾ?
ਫਿਜ਼ੀਕਲ ਵਾਲੀ ਜੀ।
ਕਿਉਂ ਕਾਰਨ ਪੜ੍ਹਦੇ ਨੇ
ਮਜ਼ਾਕ ਕਰਦੀ ਹੈ ਜੀ, ਵਧੀਆ।
ਆਜੋ ਵੀਰੇ, ਤੁਸੀਂ ਸਾਈਡ ਤੇ ਕਦੋਂ ਹੋਗੇ?
ਆਉਣ ਵਾਲੇ ਐਮਐਲਏ ਸਾਹਿਬ ਨੇ, ਤਾਂ ਕਰਕੇ ਇਹਦੇ ਸਾਈਡ ਤੇ ਰਹੀਏ, ਇਮੇਜ ਕਰਾਉਣਾ ਹੋਵੇ। ਐਮਐਲਏ ਵਾਲੀ ਗੱਲ ਤਾਂ ਨਹੀਂ ਹੈਗੀ।
ਹੈਂ? ਤੇ ਕੀ ਕਰਨ ਆਏ ਹੋ ਬੋਰ ਤੋਂ ਇੱਥੇ?
ਬੋਰ ਤੋਂ
ਇੱਥੇ ਪੰਦਰਾਂ ਸੈਕਟਰ ਹੈ, ਆਸ਼ਕੀ ਮਾਰਨਾ ਇਹਨੂੰ ਤੇ ਇਹਨਾਂ ਨੇ ਕਰਨਾ ਕੀ ਹੈ?
ਆਸ਼ਕੀ ਆਸ਼ਕੀ ਆਪਣਾ ਟਾਈਮ ਹੈਗਾ।
ਬਈ ਸਕਸੈਸਫੁਲ ਹੋਏ ਹੋ ਕਿ ਨਹੀਂ ਇਸ ਮਾ- ਉਹਦੇ ਵਿੱਚ, ਇਸ ਕੰਮ 'ਚ?
ਬਿਲਕੁਲ ਹੋਇਆ। ਆਹ ਚਾਰ ਪੰਜ ਜਣਿਆਂ ਨੂੰ ਨੰਬਰ ਸ਼ੇਅਰ ਕਰ ਦਿੱ- ਦਿੱਤਾ ਹੈ ਤੇ ਬਾਰਾਂ ਕੁ ਵਜੇ ਇੱਕ ਵਜੇ ਅਹ, ਮਿਲਣ ਦਾ ਟਾਈਮ ਹੈਗਾ, ਉਹਨਾਂ ਨੂੰ ਮਿਲ ਲਾਂਗੇ ਆਪਾਂ।
ਅੱਛਾ। ਅੱਛਾ।
ਉਹ ਤੁਸੀਂ ਸੋਚੋ ਬਾਬੇ ਤੇ ਰਿਕਾਰਡ ਹੋ ਰਿਹਾ।
ਅੱਛਾ ਅੱਛਾ।
ਮੈਂ ਮਾਈਕ ਦੇਖੀ ਗਿਆ, ਉਹ ਵੀ ਦੇਖਿਆ ਕੈਮਰਾ ਹੈਗਾ।
ਅੱਛਾ, ਨਹੀਂ ਇਹ ਤੇ ਫਿਰ ਨਾ ਰਾਇ ਜਿਹੜੀ ਦੇਣੀ ਬਣਦੀ ਹੈ, ਤੇ ਫਿਰ ਕਿਵੇਂ ਫੋਨ ਫਾਨ ਆ ਜਾਂਦੇ ਹੁੰਦੇ ਨੇ ਫਿਰ ਜੋ ਤੁਸੀਂ ਐਂ ਕਰਦੇ ਹੋ?
ਨਹੀਂ ਨਹੀਂ, ਅ, ਆਪ- ਆਪਾਂ ਨਾ ਗਲਤ ਤਰੀਕੇ ਨਾਲ ਨਹੀਂ ਮਿਲਦੇ ਕਿਸੇ ਨੂੰ।
ਅੱਛਾ ਅੱਛਾ।
ਹਾਂ, ਮੈਂ ਐਜ਼ ਅ ਫਰੈਂਡ ਮਿਲ ਲੈਂਦੇ ਹਾਂ ਜਦ ਯਾਰੀ ਦੋਸਤੀ, ਉਹਦੇ ਵਿੱਚ ਫੋਨ ਆ ਜਾਂਦੇ ਆ।
ਯਾਰੀ ਦੋਸਤੀ ਹੈ ਨਾ। ਹਾਂ।
ਆਪਾਂ ਕਈ ਵਾਰ ਲਿੰਕ ਵੀ ਇਦਾਂ ਦੇ ਵਧੀਆ ਬਣੇ ਆ।
ਅੱਛਾ ਅੱਛਾ ਅੱਛਾ। ਅੱਛਾ।
ਹਾਂ, ਕੁੜੀਆਂ ਵਧੀਆ ਮਿਲਿਆ, ਮੁੰਡੇ ਵੀ ਵਧੀਆ ਮਿਲੇ ਆ ਹਨਾ, ਅੱਜ ਕੰਮ ਕਰ ਰਹੇ ਆਪਾਂ ਇਕੱਠੇ।
ਵੀ ਮਤਲਬ ਹਰ ਕੋਈ ਕਹਿ ਲੋ ਮਾੜਾ ਨਹੀਂ ਹੁੰਦਾ, ਵੀ ਉਹੀ ਨਹੀਂ ਹੁੰਦਾ ਵੀ ਹਰ ਹਰ ਕਿਸੇ ਦੀ ਨਜ਼ਰ ਉਹ ਨਹੀਂ ਹੁੰਦੀ, ਕਈ ਚੰਗੇ ਦੋਸਤ ਵੀ ਹੁੰਦੇ ਆ।
ਹਾਂ, ਸੋਚ ਸੋਚ ਦਾ ਫਰਕ ਹੁੰਦਾਗਾ। ਹੁਣ ਐ ਨਹੀਂ ਹੈ ਇੱਥੇ ਕੁੜੀਆਂ ਫਿਰਦੀਆਂ ਅਸੀਂ ਛੇੜਦੇ ਫਿਰੀਏ, ਕਈ ਵਾਰ ਇਦਾਂ ਦਾ ਲਿੰਕ ਨਿਕਲ ਆਉਂਦਾ, ਉਹ ਸਾਡੇ ਕੰਮ ਆ ਜਾਂਦੇ, ਅਸੀਂ ਉਹਨਾਂ ਦੇ ਕੰਮ ਆ ਜਾਂਦੇ ਹਨਾ, ਕਿਸੇ ਦਾ ਕਰੀਅਰ ਸੈੱਟ ਹੋ ਜਾਂਦਾਗਾ।
ਹਮ, ਹਾਂ।
ਨਹੀਂ, ਮੈਂ ਮੈਂ ਤੁਹਾਨੂੰ ਸੱਚ ਦੱਸਦਾ, ਇਦਾਂ ਦਾ ਕੁਝ ਵੀ ਨਹੀਂ ਹੈਗਾ।
ਨਹੀਂ ਨਹੀਂ ਆਪਾਂ ਹਾਂ।
ਮੈਂ ਕੁੜੀਆਂ ਛੇੜਨ ਆਉਂਦੇ ਨੇ ਮੁੰਡੇ, ਕੁੜੀਆਂ ਮੁੰਡੇ ਛੇੜਨ ਆਉਂਦੀਆਂ ਹਨਾ, ਉਹ ਗੱਲ ਵੱਖਰੀ ਆ।
ਅੱਛਾ।
ਅ ਜਿਹਨੇ ਛੇੜਨਾ ਉਹ ਛਿੜ ਜਾਂਦੇ ਨੇ ਹਨਾ।
ਤੇ ਭਾਜੀ ਮੁੰਡਾ ਹੀ ਆ ਆ ਬਾਈ ਉੱਤੇ ਆ, ਮੁੰਡਿਆਂ ਦਾ ਤੇ ਕੁੜੀਆਂ ਦਾ ਵੀ,
ਨਹੀਂ,
ਹਾਂ।
ਸਾਰਿਆਂ ਦੇ ਇੱਕੋ ਜਿਹਾ, ਕਿਸੇ ਇੱਕ ਨੂੰ ਦੋਸ਼ ਦੇਣਾ ਕੋਈ ਮਾੜੀ ਗੱਲ ਨਹੀਂ।
ਨਾ ਨਾ, ਕੋਈ ਨਹੀਂ, ਇਹ ਗੱਲ ਗਲਤ ਆ।
ਅੱਛਾ।
ਕਿਸੇ ਦਾ ਕੋਈ ਆਵਾਜ਼ ਨਹੀਂ ਹੈਗਾ, ਲਾਈਫ ਸਭ ਨੂੰ ਇੱਕ ਵਾਰ ਮਿਲਦੀ ਆ, ਠੀਕ ਹੈ, ਇੰਜੋਏ ਕਰਨਾ ਬਣਦਾ, ਕਰੋ।
ਹਾਂ ਹਾਂ ਹਾਂ।
ਹਾਂ ਬਿਲਕੁਲ ਕਰੋ, ਕਿਸੇ ਨਾਲ ਕੋਈ ਗਲਤ ਨਾ ਕਰੋ, ਕਿਸੇ ਨਾਲ ਕਿਸੇ ਨੂੰ ਕੋਈ ਹਾਰਮ ਨਾ ਕਰੋ, ਬੈਸਟ ਆ ਯਾਰ।
ਧੋਖਾ ਬਹੁਤ ਮਿਲ ਰਿਹਾ ਅੱਜ ਕੱਲ, ਮੁੰਡੇ ਵੀ ਰੋ ਰਹੇ, ਕੁੜੀਆਂ ਵੀ ਰੋ ਰਹੀਆਂ, ਕਾਰਨ ਕੀ ਹੈ?
ਕਿਹੜੇ ਰੋ ਰਹੇ ਨੇ?
ਆਲਰੇਡੀ ਆਪਸ਼ਨ ਹੁੰਦੇ ਬੰਦੇ ਕੋਲ।
ਆਪਸ਼ਨ ਹੋਣ ਲੱਗ ਗਏ। ਹਾਂ
ਅੱਜ ਕੱਲ੍ਹ ਦੇ ਕਿਸੇ ਵੀ ਤੁਸੀਂ ਮੁੰਡੇ ਕੋਲ ਦੋ ਤਿੰਨ ਕੁੜੀਆਂ ਹੋਣਗੀਆਂ ਪੱਕਾ, ਉਹ ਦੋ ਕੁੜੀਆਂ ਰੱਖ ਲਓ, ਉਹਦੇ ਕੋਲ ਦੋ ਤਿੰਨ ਮੁੰਡੇ ਹੋਣੇ।
ਹਾਂ।
ਨਹੀਂ ਨਹੀਂ, ਮੈਂ ਗੱਲ ਕਰਦਾ, ਕੁੜੀਆਂ ਕੋਲ ਵੀ ਦੋ ਤਿੰਨ ਮੁੰਡੇ ਆਪਸ਼ਨ ਹੈ।
ਨਹੀਂ ਨਹੀਂ, ਗੱਲ ਸੁਣਨ ਵਾਲੀ ਹੈ।
ਇਹ ਇਹ ਪਤਾ ਕਿਉਂ ਸੁਣਨ ਵਾਲੀ ਹੈ? ਕੁੜੀ ਹੈ ਤਾਂ ਕਰਕੇ ਸੁਣਦੀ ਪਈ।
ਨਹੀਂ, ਗੱਲ ਸੁਣਨ ਵਾਲੀ ਹੈ।
ਨਹੀਂ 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 ਨਹੀਂ, ਕੁੜੀਆਂ ਕੋਲ ਵੀ ਦੋ ਤਿੰਨ ਆਪਸ਼ਨ ਹੁੰਦੇ ਆ ਵੀ ਆਹ ਤਾਂ ਚੱਲ ਠੀਕ ਆ, ਆਹ ਤਾਂ ਮੇਰਾ ਹੈਗਾ ਹੀ, ਮੇਰਾ ਬॉयਫ੍ਰੈਂਡ ਆ, ਆ ਇਹ ਗਿਆ ਤਾਂ ਆਹ ਤਾਂ ਸਾਡੇ ਦੋ ਹੈਗੇ ਹੀ ਆ।
ਹਾਂ ਹਾਂ। ਸਬਸਟੀਟਿਊਟ ਰੱਖੇ ਹੋਏ ਆ ਲੋਕਾਂ ਨੇ, ਤਾਂ ਫਰਕ ਨਹੀਂ।
ਸਬਸਟੀਟਿਊਟ ਚਾਹੇ ਮੁੰਡਾ ਚਾਹੇ ਕੁੜੀ ਆ।
ਜੇ ਤੁਸੀਂ ਇਹ ਗੱਲ ਦਾ ਜਵਾਬ
ਅੱਛਾ।
ਹਾਂਜੀ।
ਦਿਓ ਨਾ, ਵੱਡੇ ਛੜੇ ਦਿਖਾਵਾਂ, ਵੱਡੇ ਛੜੇ ਦਿਖਾਵਾਂ ਜਿਹੜੇ ਰੋਜ਼ ਪੰਦਰਾਂ ਸੈਕਟਰ ਆਉਂਦੇ ਨੇ।
ਹਾਂ। ਅੱਛਾ। ਹਾਂ ਹਾਂ।
ਕਿਉਂ ਆਉਂਦੇ ਨੇ? ਵੀ ਸਾਨੂੰ ਕੋਈ ਸਹੇਲੀ ਮਿਲ ਜੂ, ਸਾਡਾ ਕੋਈ ਵਿਆਹ ਹੋ ਜੂ।
ਆ ਜਾਓ, ਚਲੋ ਫਿਰ ਦਿਖਾਓ।
ਆ ਜਾਓ ਆ ਜਾਓ, ਆਪਾਂ ਛਾਪਾ ਮਾਰਦੇ ਵੀਰੋ, ਪੈਗ ਲਾ ਰਹੇ ਖੜੇ, ਆ ਜਾਓ।
ਉਹਨੇ ਦਾਰੂ ਵਾਲੇ ਪਾਸੇ ਨਹੀਂ ਆਣਾ, ਆਪਾਂ ਠੇਕੇ ਤੇ ਨਹੀਂ ਜਾਣਾ।
ਨਹੀਂ ਦਾਰੂ ਨਹੀਂ, ਠੇਕੇ ਟੁੱਕੇ ਤੇ ਨਹੀਂ ਆਉਂਦੇ, ਆਪਾਂ ਗੱਡੀ 'ਤੇ ਬੈਠੇ ਆ, ਆਪਾਂ ਫੜ ਲਾਂਗੇ ਉਹਨਾਂ ਨੂੰ।
ਅੱਛਾ, ਥੋੜਾ ਜਿਹਾ ਬਾਹਰ ਲਿਆਓ।
ਪਹਿਲਾਂ ਮੈਨੂੰ ਐਂ ਦੱਸੋ ਤੁਹਾਡਾ ਚੈਨਲ ਦਾ ਨਾਮ ਕੀ ਹੈ?
Noor Varjot Talks, ਤੁਸੀਂ ਨੇੜੇ ਲਿਆਓ ਬਾਈ, ਬਾਹਰ ਲਿਆਓ।
ਤੇ ਮੇਰੇ ਘਰ ਦੇ ਵੀ ਵੇਖਦੇ ਆ YouTube, ਮੈਂ ਕੱਲ੍ਹ ਟੰਗ ਮੈਂ ਟੰਗਿਆ ਤਾਂ ਨਹੀਂ ਜਾਊਂਗਾ ਬਾਈ ਕੋਲ।
ਹਾਂ, ਉਹ ਤਾਂ ਹਾਂ, ਉਹ ਟੰਗੇ ਜਾਓਗੇ ਤੁਸੀਂ। ਤੁਸੀਂ ਟੰਗੇ ਜਾਓਗੇ।
ਦੇਖੋ ਉਹ ਖੜੀ ਆ ਬਲੈਕ ਕਲਰ ਦੀ ਸਕਾਰਪੀਓ, ਇਹ ਤੋਂ ਪਿੱਛੇ ਤਾਰ ਤੋਂ ਬੈਕ ਸਾਈਡ ਤੇ ਉੱਥੇ ਬੈਠ।
ਤੁਸੀਂ ਲਿਆਓ ਉਹਨਾਂ ਨੂੰ ਇੱਧਰ। ਅੱਛਾ ਅੱਛਾ। ਹਾਂ।
ਉਹ ਡੇਲੀ ਪੰਦਰਾਂ ਸੈਕਟਰ ਆਉਂਦੇ ਇਸ ਕਰਕੇ ਹੀ ਆ ਵੀ ਸਾਡਾ ਰਿਸ਼ਤਾ ਹੋ ਜਾਏ ਕਿਸੇ ਪਾਸੋਂ।
ਓਹੋ, ਹੈ ਇੰਨਾ ਮਾੜਾ ਹਾਲ ਹੋਇਆ ਪਿਆ, ਵਿਆਹ ਨਹੀਂ ਹੋ ਰਿਹਾ?
ਹਾਂ ਮੈਂ ਨਾ ਮੈਨੂੰ ਪੰਦਰਾਂ ਦਸ ਸਾਲ ਦਾ ਹੋ ਗਿਆ, ਦੋ ਹਜ਼ਾਰ ਚੌਦਾਂ ਤੋਂ ਮੈਂ ਨਿਕਲਿਆ, ਮੈਂ ਮੋਹਾਲੀ ਆਇਆ ਇੱਥੇ ਹਨਾ।
ਅੱਛਾ।
ਮੈਂ ਪੰਦਰਾਂ ਸੈਕਟਰ ਕਦੇ ਦੇਖਿਆ ਨਹੀਂ ਹੈਗਾ।
ਹਾਂ।
ਆ ਤਿੰਨ ਦਿਨ ਪਹਿਲਾਂ ਮੈਂ ਪੰਦਰਾਂ ਸੈਕਟਰ ਆਇਆ ਬਈ, ਮੈਨੂੰ ਸੁਪਨੇ ਬੜੇ ਸੋਹਣੇ ਆਉਂਦੇ ਆ।
ਸੁਪਨੇ 'ਚ ਕੀ ਆਉਂਦਾ ਤੁਹਾਡੇ ਇਹੋ ਜਿਹਾ?
ਸੁਪਨੇ 'ਚ ਮੈਨੂੰ ਸਾਰੇ ਹੀ ਪੰਦਰਾਂ ਸੈਕਟਰ ਦਿਖੇ ਹੋਣੇ, ਸੋਹਣੇ ਸੋਹਣੇ ਕੁੜੀਆਂ, ਮਤਲਬ ਕਦੇ ਸੋਚਿਆ ਨਹੀਂ ਸੀ ਏਦਾਂ ਦੇ ਸੁਪਨੇ ਵੀ ਆਉਂਦੇ ਆ।
ਓਹੋ,
ਜੰਨਤ ਬਣੀ ਪਈ ਹੈ। ਜਿਹੜਾ ਮੈਂ
ਫਿਰ ਤਾਂ ਤੁਸੀਂ ਸੌਂਦੇ ਵੱਧ ਹੋ।
ਸੌਂਦੇ ਮੈਂ ਦਾਰੂ ਪੀ ਕੇ ਪੈਗ ਪੁੱਗ ਲਾ ਕੇ ਰਾਤ ਨੂੰ ਦੋ ਕੁ ਵਜੇ ਸੋ ਜਾਈਦਾ।
ਅੱਛਾ
ਹਾਂ ਦੋ ਨਹੀਂ, ਸਵੇਰੇ ਚਾਰ ਕੁ ਵਜੇ ਸੋ ਜਾਈਦਾ ਜਦੋਂ ਬਾਬਾ ਜੀ ਬੋਲਦੇ ਨੇ, ਤੇ ਦਸ ਕੁ ਵਜੇ ਉੱਠ ਜਾਈਦਾ।
ਅੱਛਾ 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 ਅੱਛਾ, ਠੀਕ ਠੀਕ।
ਇੰਨਾ ਕੀ ਕੰਮ ਹੈ ਬਸ।
ਇਹ ਸਾਡੀ ਰੁਟੀਨ ਹੈ।
ਇਹ ਰੂਟੀਨ ਆ ਸਾਡਾ।
ਅੱਛਾ
ਅਸੀਂ ਸਾਡਾ ਰੂਟੀਨ ਏਦਾਂ ਆ, ਅਸੀਂ ਪਤਾ ਕੀ ਆ, ਹੁਣ ਜਿੱਦਾਂ ਅਸੀਂ ਮੋਟੀਵੇਟ ਹੋਏ ਆ ਨਾ, ਇੱਕ ਇੱਕ ਪੈਗ ਲੱਗਾ ਹੋਇਆ ਸਾਰਿਆਂ ਦਾ, ਅਸੀਂ ਏਦਾਂ ਵੀ ਹੁਣ ਗੱਡੀ ਜਾਂਦੇ ਅਸੀਂ ਗੱਲਾਂ ਕਰਾਂਗੇ ਬਈ ਸਵੇਰੇ ਨੌ ਵਜੇ ਉੱਠ ਕੇ ਤਿਆਰ ਹੋ ਜਾਓ, ਦਸ ਵਜੇ ਇੱਥੇ ਪਹੁੰਚਾਂਗੇ, ਦਸ ਵਜੇ ਉੱਥੇ ਪਹੁੰਚਾਂਗੇ।
ਅੱਛਾ, ਫੇਰ?
ਫੇਰ ਕੀ ਹੁੰਦਾ ਹੈਗਾ, ਪਹਿਲੀ ਗੱਲ ਅਸੀਂ ਸਵੇਰੇ ਪੰਜ ਵਜੇ ਘਰੇ ਪਹੁੰਚਦੇ ਆ, ਠੀਕ ਹੈ, ਘਰ ਪਹੁੰਚੇ, ਫਲੈਟ ਤੇ ਪਹੁੰਚੇ, ਤੇ ਐ ਨਹੀਂ ਪਤਾ ਕੋਈ ਕਿੱਥੇ ਕੌਣ ਸੋ ਗਿਆ, ਰੋਟੀ ਖਾਧੀ ਕਿ ਨਹੀਂ ਖਾਧੀ ਹਨਾ, ਉਦੋਂ ਹੀ ਸੋ ਗਏ।
ਹਾਂ ਹਾਂ
ਤੇ ਉੱਠਣਾ ਕਿੰਨੇ ਵਜੇ ਆਪਾਂ? ਉੱਠਣਾ ਆਪਾਂ ਉਹੀ ਗਿਆਰਾਂ ਬਾਰਾਂ ਵਜੇ, ਉਹ ਤੱਕ ਰੂਟੀਨ ਸਾਰਾ ਖਤਮ ਹੋ ਜਾਂਦਾ।
ਹਾਂ।
ਗਿਆਰਾਂ ਬਾਰਾਂ ਵਜੇ ਫਿਰ ਫਿਰ ਕਰਾਂਗੇ ਬਈ ਅੱਜ ਇਹਨੂੰ ਮਿਲਣਾ, ਅੱਜ ਉਹਨੂੰ ਮਿਲਣਾਗਾ, ਤੇ ਮਿਲਣਾ ਮਿਲਾਪ ਕੀ ਹੁੰਦਾਗਾ, ਹੌਲੀ ਹੌਲੀ ਪੰਜ ਵੱਜ ਗਏ, ਪੰਜ ਵੱਜ ਗਏ, ਪੰਜ ਵੱਜ ਗਏ, ਤਿਆਰ ਸ਼ਿਆਰ ਹੋ ਗਿਆ, ਤੁਹਾਨੂੰ ਦਿਖਦਾ ਹੀ ਆ ਹਨਾ, ਫਾਰਮਲ ਲੱਗਦਾ ਮੈਂ, ਵਧੀਆ ਆਫਿਸ ਵਾਲਾ ਬੰਦਾ ਲੱਗਦਾ, ਆਫਿਸ ਵਾਲਾ ਬੰਦਾ ਲੱਗਦਾ ਨਾ।
ਹੂੰ। ਹਾਂ ਹਾਂ। ਪੰਜ ਸੱਤ। ਨਹੀਂ ਨਹੀਂ, ਹਾਂ ਬਾਈ, ਬਹੁਤ ਸੋਹਣੇ, ਵਧੀਆ ਲੱਗਦੇ।
ਤੇ ਫਿਰ ਤਿਆਰ ਸ਼ਿਆਰ ਹੋ ਕੇ ਅਸੀਂ ਕੀ ਕਰਦੇ ਆ, ਦੁਬਾਰਾ ਪੰਦਰਾਂ ਕੇ ਖੜ ਜਾਂਦੇ ਹਾਂ।
ਹਾਂ।
ਬਸ ਸਾਡੀ ਡੇਲੀ ਦੀ ਆਹੀ ਡਿਊਟੀ, ਔਰ ਕੁਝ ਵੀ ਨਹੀਂ ਹੈਗਾ।
ਓਹੋ, ਇੱਥੇ ਤਾਂ ਫਿਰ ਤੁਹਾਡੀ ਡਿਊਟੀ ਲਵਾਉਣੀ ਪਊਗੀ ਨਾ, ਤੁਸੀਂ ਇੱਥੇ ਜੌਬ ਕਰੋ ਇੱਥੇ ਡਿਊਟੀ।
ਨਹੀਂ ਅਸੀਂ ਡਿਊਟੀ ਨਿਭਾ ਰਹੇ ਹਾਂ ਅਸੀਂ ਜ- ਬਿਲਕੁਲ ਬਿਲਕੁਲ, ਦੁੱਖ ਸੁੱਖ ਸਾਂਝੇ ਕਰ ਰਹੇ ਹਾਂ ਹਰੇਕ ਦੇ ਨਾਲ, ਜਿਹਦਾ ਦਿਲ ਟੁੱਟਿਆ ਸੀ ਉਹਦੇ ਨਾਲ ਖੜ ਜਾਂਦੇ।
ਇਹ ਫ੍ਰੀ ਦੀ ਡਿਊਟੀ ਹੈ, ਇਹ ਸੇਵਾ ਹੈ।
आप तो आप तो बहुत सुंदर है, अच्छे हो, बढ़िया हो।
ਨਹੀਂ ਨਹੀਂ ਨਹੀਂ, ਇੱਕ ਕੁੜੀ ਦਾ ਦੁੱਖ ਹੈਗਾ, ਕਹਿੰਦੀ ਮੇਰਾ ਵਿਆਹ ਨਹੀਂ ਹੋ ਰਿਹਾ।
ਮੈਂ ਕਦੋਂ ਕਿਹਾ?
ਤੇ ਕਹਿੰਦੇ ਮੇਰਾ ਵਿਆਹ ਨਹੀਂ ਹੋ ਰਿਹਾ, ਮੈਂ ਕੀ ਕਰਾਂ?
नहीं नहीं नहीं,
ਮੈਂ ਤਾਂ ਕੁਛ ਮੈਂ ਨਹੀਂ ਕਿਹਾ, ਇਹ ਬਾਈ ਆਪ ਹੀ ਇਹਨਾਂ ਦੇ ਦਿਮਾਗ 'ਚ ਘੁੰਮ ਰਹੀ ਗੱਲ, ਇਹਨਾਂ ਦਾ ਨਹੀਂ ਹੋ ਰਿਹਾ ਨਾ। ਇਹਨਾਂ ਨੂੰ ਦੱਸੋ ਵੀ ਵਿਆਹ ਕਿਵੇਂ ਹੁੰਦਾ, ਕਿਵੇਂ ਵਿਆਹ ਕਰਾਈਦਾ, ਇਹਨਾਂ ਨੂੰ ਰਾਏ ਦਿਓ ਵੀ ਕਿੱਦਾਂ ਦਾ ਮੁੰਡਾ ਕੁੜੀਆਂ।
पहली बात तो बच्चे ये है, आप अ, ये किस चीज के लिए बोल रहे हैं, किसके बारे में बात करना?
ਹਾਂ, ਅਸੀਂ ਵਿਆਹ ਦੀ ਗੱਲ ਕਰ ਰਹੇ ਹਾਂ।
ब्याह की गल कर रहे हैं?
ਹਾਂ।
ਇਹ ਕਹਿੰਦੇ ਵਿਆਹ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ? ਸਿੱਧਾ ਕਹਿ ਦੋ ਕਿ ਨਹੀਂ ਕਰਾਉਣਾ ਚਾਹੀਦਾ,
मैं तो सौ की एक बात कहेगी, ब्याह कराओ ना कराओ एक ही बात है।
ਹਨਾ? ਇਹ ਬਈ ਖੁਦ ਇਹਨਾਂ ਨੂੰ ਇਹਨਾਂ ਨੂੰ ਪੈਂ- ਇਹਨਾਂ ਨੂੰ ਪੈਂਤੀ ਸਾਲ ਹੋ ਗਏ ਤੇ ਪੰਦਰਾਂ ਚ ਘੁੰਮਦੇ ਨੂੰ, ਤਾਂ ਕਹਿੰਦੇ ਨੇ ਵਿਆਹ ਵੀ ਕਰਾ
ब्याह वाले भी इस तरह घूम रहे,
ਅੱਛਾ।
ਕਰਾਉਣਾ।
ब्याह वाले भी इस तरह घूम रहे, सौ में से कोई एक अद्धा होना कोई निभा रहे होंगे ब्याह।
ਹਾਂ ਹਾਂ। ਅੱਛਾ ਜੀ।
हाँ, बाकी निभाने वाले ना तो कुड़ियां हैं ना मुंडे हैं।
ਅੱਛਾ। ਅੱਛਾ।
ਨਹੀਂ ਯਾਰ, ਤੁਸੀਂ ਗਲਤ ਬੋਲ ਰਹੇ ਹੋ ਬਹੁਤ ਜ਼ਿਆਦਾ।
गलत नहीं बोल रही हूँ मैं।
ਨਹੀਂ, ਤੁਸੀਂ ਨਿਭਾ ਨਹੀਂ ਰਹੇ, ਤੁਸੀਂ ਨਿਭਾ ਨਹੀਂ ਰਹੇ।
हाँ, मैं पुरानी मैं कहती रही सौ में एक अद्धा निभा रहे।
ਨਹੀਂ, ਉਹ ਪੁਰਾਣਾ ਉਹ ਪੁਰਾਣਾ ਸੀ, ਉਹ ਉਹ ਕੱਟ ਕੇ ਉਹ ਤੋਂ ਸੈਕਰੀਫਾਈਸ ਚੱਲ ਗਏ।
ਅਸੀਂ ਕਿਹੜਾ ਬਾਹਲੇ ਨਵੇਂ ਆ, ਅਸੀਂ ਵੀ ਪੁਰਾਣੇ ਆ।
अभी मेरी कुड़ी थी, वो मेरा द- जवाई निभा नहीं सके, उन्होंने मारता, वो मर गई मेरी कुड़ी
ਹਾਂ ਹਾਂ।
ਹੈ, ਕੁੜੀ ਨੇ ਜਵਾਈ ਮਾਰਤਾ?
मेरी। हाँ, ये देखो,
ਕੁੜੀ ਨੇ ਜਵਾਈ ਮਾਰਤਾ?
ਜਵਾਈ ਨੇ ਕੁੜੀ ਮਾਰ, ਜਵਾਈ ਨੇ ਕੁੜੀ ਮਾਰ।
ये देख, ये देख, ये देख, ये ले।
ਅੱਗੇ ਨੂੰ ਆ ਜਾਓ।
आ, कुड़ी देख के तू कहेगा आए मैं होता तू ब्याह करा लेता मेरी कुड़ी से।
ਹੈਂ।
मैं जो बोलती सच बोलती हूँ और सीधी गल कर दी मैं।
ਮੈਨੂੰ ਆਏ ਦੱਸੋ। ਅੱਛਾ, ਨਹੀਂ ਚਲੋ ਕੋਈ ਨਹੀਂ, ਉਹ ਤਾਂ ਬਹੁਤ ਦੁੱਖ ਦੁੱਖ ਲੱਗਿਆ ਸਾਨੂੰ।
नहीं, इन्नू दिखावेंगे, इन्नू दिखावेंगे कुड़ी मेरी।
ਨਹੀਂ, ਕੁੜੀ ਨੇ ਜਵਾਈ ਮਾਰਤਾ, ਜਵਾਈ ਨੇ ਕੁੜੀ ਮਾਰਤੀ?
जवाई ने मेरी कुड़ी ने मार के, देख कितनी सोहनी।
ਕਿਉਂ ਕਿਉਂ ਮਾਰਤੀ?
बस याशी था।
ਹੂੰ।
वही कह रही चलो वो तो बात, चलो निभाने वाले निभांदे भी हैंगे, निभांदे भी हैंगे, कोई निभांदे भी नहीं।
ਹਾਂ ਹਾਂ।
ये नहीं कि मुंडे ही गलत है, कुड़ियां भी कुछ है, कुछ मुंडे भी है, बाकी चलो।
ਮੈਨੂੰ ਆਏ ਦੱਸੋ ਵੀ ਨਿਭਾਈਏ ਕਿਵੇਂ?
आ,
ਤੁਸੀਂ ਹੁਣ ਕਿੰਨੇ, ਤੁਸੀਂ ਵੀ ਵਿਆਹ ਕਰਾਇਆ ਆਪਦੇ ਟਾਈਮ ਤੇ, ਕਿਹੜੀਆਂ ਚੀਜ਼ਾਂ ਕੁੜੀਆਂ ਨੂੰ ਤੁਸੀਂ ਦੱਸਣਾ ਚਾਹੋਗੇ, ਵਿਆਹ ਕਿਵੇਂ ਟਿਕਾਇਆ ਜਾ ਸਕਦਾ ਹੈਗਾ?
देखो बच्चे, जो मर्जी हो, चाहे नया जमाना चाहे पुराना जमाना, आदमी से बराबर मोढा से मोढा चला के चलो, बाकी ऊपर नहीं बन सकते आदमी से,
ਹੂੰ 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 ਹੂੰ
ਇਹ ਬਹੁਤ ਵੱਡੀ ਗੱਲ ਕਹੀ ਇਹਨੇ, ਬਹੁਤ ਵੱਡੀ ਗੱਲ ਕਹੀ।
आदमी से बराबर नहीं कर सकते हैं,
ਹੂੰ। ਕਿਉਂ ਨਹੀਂ ਕਰ ਸਕਦੇ?
नहीं कर सकते। ओ ताई तो फिर घर नहीं बसते हैंगे। अभी आपने कहा कि क्यों नहीं कर सकते, हाँ आपने अभी ये सवाल
ਅੱਛਾ। ਹਾਂ, ਸਵਾਲ ਪੁੱਛਿਆ ਮੈਂ। ਹਾਂ।
ਸਵਾਲ ਕਿਉਂ ਪੁੱਛਿਆ?
कराया,
ਰੀਜ਼ਨ ਹੋਣਾ ਚਾਹੀਦਾ ਨਾ ਪਿੱਛੇ।
ਹੂੰ।
मैं मैं बोल रही हूँ, मैं बोल रही हूँ,
ਹਾਂ ਬਿਲਕੁਲ ਬਿਲਕੁਲ, ਮੈਨੂੰ ਪਤਾ ਤੁਸੀਂ ਸਹੀ ਬੋਲ ਰਹੇ ਹੋ, ਬੋਲੋ।
ਨਹੀਂ ਨਹੀਂ, ਦੱਸੋ ਦੱਸੋ।
मैं ये कह रही हूँ, देखो जिन्ना मर्जी कुड़ी जो मर्जी जिन्ना मर्जी अमीर होवे और जिन्ना मर्जी मुंडा भी अमीर होवे, मोढे से मोढे चला चलते हैंगे, पर आदमी के बराबर नहीं कर सकते हैंगे, वो फिर घर नहीं चलता।
ਹੂੰ ਹੂੰ ਹੂੰ। ਚੱਲਣਾ, ਹਾਂ। ਹੂੰ ਹੂੰ।
नी, औरत नीवी जरूर खावेगी, जिन्ना मर्जी वेट फिल्टर कर लो, वो कर लो, पर आदमी से बराबर नहीं हो सकता।
ਹਾਂ ਹਾਂ ਹਾਂ। ਹੂੰ
थोड़े ਨੀਵਾਂ ਖਾਣਾ ਪੈਂਦਾ ਹੈਗਾ ਤਾਂ ਹੀ ਘਰ ਚੱਲਦਾ ਹੈ।
ਹੂੰ। ਤੁਸੀਂ ਇੱਥੇ ਕੰਮ ਕਰਦੇ ਹੋਗੇ?
ਮਤਲਬ
ਮੈਨੂੰ ਕੰਮ ਮੈਨੂੰ ਜਾਣ ਦਿਓ।
ਨਹੀਂ, ਅਸੀਂ ਤਾਂ ਜਾਣ ਨਹੀਂ ਦੇਣਾ, ਤੁਸੀਂ ਆਪਦੀ ਮਰਜ਼ੀ ਨਾਲ ਆਏ, ਹੁਣ ਅਸੀਂ ਆਪਦੀ ਮਰਜ਼ੀ ਨਾਲ ਭੇਜਾਂਗੇ। ਤੇ ਤੁਸੀਂ ਇੱਥੇ ਅਹ, ਕਰਦੇ ਹੋ ਹਨਾ, ਤੇ ਕੀ ਮਾਹੌਲ ਹੁੰਦਾ ਇੱਥੇ ਮੁੰਡੇ ਕੁੜੀਆਂ ਦਾ, ਕੀ ਰੌਣਕ ਮੇਲਾ ਲੱਗਿਆ ਰਹਿੰਦਾ?
चलो बच्चे अपने सब ये वो करते हैं।
ਨਹੀਂ, ਦੱਸੋ ਤਾਂ ਸਹੀ ਕੀ ਹੁੰਦਾ, ਕੀ ਕੁਛ ਹੁੰਦਾ ਹੈ?
नहीं होंदा होंदा कुछ नहीं,
ਵਧੀਆ ਲੱਗਦਾ ਉਹਨਾਂ ਨੂੰ, ਕਹਿੰਦੇ ਕੀ ਕੁਝ ਹੁੰਦਾ ਹੈਗਾ। ਉਹ ਖੁਸ਼ ਨੇ, ਇਹਨਾਂ ਦੀ
ਕਹਿੰਦੇ ਚਲੋ ਬੱਚੇ
होंदा तो कुछ नहीं, अपने सारे एंजॉय करते हैं,
ਇਹਨਾਂ ਦੀ ਸੇਲ ਹੁੰਦੀ ਹੈ।
ਅੱਛਾ, ਇੰਜੋਏ।
ਕੁੜੀਆਂ भी ਮੁੰਡੇ भी पढ़ रहे लिख रहे, सारे अच्छे हैं बच्चे, गलत बच्चे कोई नहीं है, अपने पढ़ रहे लिख रहे, अपने अपने मतलब लेवल पे जा रहे हैं बस, और क्या।
ਨਹੀਂ, ਚਲੋ ਵਧੀਆ ਗੱਲ ਹੈ। ਆ ਨਹੀਂ ਫਿਰ ਗੱਲ। ਹਾਂ, ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ ਕਹੀ।
ਮੈਂ ਮੈਂ ਦੱਸਦਾ ਤੁਹਾਨੂੰ, ਆਂਟੀ ਦੇ ਕਹਿਣ ਦਾ ਮਤਲਬ ਪਤਾ ਕੀ ਆ?
जो माँ बाप ने उन्हें भेजे हैंगे पढ़ने वाले तो पढ़ रहे हैं बच्चे, पढ़ भी रहे हैं, हाँ पढ़ भी रहे हैंगे, ये नहीं कोई गलत नहीं, पढ़ रहे लिख रहे।
ਹਾਂ, ਨਹੀਂ ਵਧੀਆ ਗੱਲ ਹੈ, ਪੜ੍ਹਨਾ ਵੀ ਚਾਹੀਦਾ ਹੈ, ਹਾਂ। ਹਾਂ,
मैं बुढ़ी हूँ, मैं बुढ़ी हूँ,
ਆਓ ਵੇਖੋ ਸਾਊ ਮੁੰਡੇ ਖੜੇ ਆ।
ਕਿਹਨੇ ਕਿਹਾ ਬੁੱਢੀ ਹੋ?
मैं भी मैं भी कभी कभी हंस लेंदी हूँ।
ਤੁਹਾਡੇ ਤੇ ਵੀ ਦਸ ਬੰਦੇ ਟਰਾਈਆਂ ਮਾਰ ਕੇ ਜਾਂਦੇ ਨਾ, ਸੱਚ ਬੋਲੋ।
ਹਾਏ ਹਾਏ,
ਬੁੱਢੇ ਬਾਡੇ ਤਾਂ ਨਹੀਂ ਹੈਗੇ
अच्छा क्यों मेरी बात ਮੈਨੂੰ ਛੱਡ ਦੋ।
ਮੈਂ ਵੀਡੀਓ ਪੋਸਟ ਕਰ ਆਹ ਦੇਖੋ ਮੁੰਡੇ ਸਾਡੇ ਪੜ੍ਹਨ ਵਾਲੇ ਖੜੇ ਹੈਗੇ, ਇਹ ਪੜ੍ਹਦੇ ਹੋਣੇ ਆ ਪੱਕਾ।
ਹਾਂਜੀ ਹਾਂਜੀ।
ਕੀ ਪੜ੍ਹਦੇ ਹੋ ਤੁਸੀਂ?
ਪਲੱਸ ਟੂ 'ਚ ਆ ਜੀ।
ਅੱਛਾ, ਪਲੱਸ ਟੂ ਚ। ਤੇ ਫਿਰ ਇੱਥੇ ਪੰਦਰਾਂ ਚ ਕਿਹੜੀ ਕਲਾਸ ਲੱਗਦੀ ਹੈ ਤੁਹਾਡੀ? ਉਹ ਵੀ ਰਾਤ ਨੂੰ ਹੈ?
ਲੱਗ ਜਾਂਦੀ ਆ ਜੀ। ਚਾਹ ਚੂ ਪੀਣ ਆ ਜਾਂਦੇ, ਕਲਾਸ ਤਾਂ ਕਿਹੜੇ ਲੱਗਦੀ ਹੈ।
ਅੱਛਾ ਅੱਛਾ, ਚਾਹ। ਫਿਰ ਚਾਹ ਚ ਕੀ ਚਰਚਾ ਕਿਹੜੀ ਚੱਲਦੀ ਹੈ ਚਾਹ ਚ?
ਚਰਚਾ ਤਾਂ ਕੋਈ ਨਹੀਂ ਚੱਲਦੀ ਜੀ, ਬਸ ਵਿਹਲੇ ਇਕੱਠੇ ਹੋ ਜਾਂਦੇ ਆ।
ਹਾਂ, ਅੱਛਾ, ਪਹਿਲੇ ਇਕੱਠੇ ਹੋ ਜਾਂਦੇ ਹੋ, ਠੀਕ ਹੈ।
ਹਾਂ।
ਤੇ ਫਿਰ ਹੁਣ ਆਹ ਬਾਈ ਹੁਣੀ ਵੀ ਨਾਲ ਹੀ ਨੇ ਹੈ।
ਹਾਂਜੀ।
ਐਨਕਾਂ ਕਿਵੇਂ ਲੱਗੀਆਂ ਨੇਗੀਆਂ, ਫੋਨ ਚਲਾ ਕੇ ਕਿ ਪੜ੍ਹ ਪੜ੍ਹ ਕੇ?
ਪੜ੍ਹ ਕੇ ਲੱਗੇ ਜੀ।
ਅੱਛਾ,
ਨਹੀਂ ਨਹੀਂ ਨਹੀਂ।
ਉਹ ਉਹ ਆ ਗਿਆ ਬਾਈ ਤੁਹਾਡੇ ਪੋਲ ਖੋਲ
ਪਹਿਲਾਂ ਸਵਾਲ ਦੁਬਾਰਾ ਇਹਨਾਂ ਨੂੰ ਪੁੱਛੋ ਕਿ ਤੁਹਾਡੇ ਕਿਵੇਂ ਲੱਗੀ ਨੇ।
ਹੈ।
ਤੁਹਾਡੇ ਕਿਵੇਂ ਲੱਗੀ ਆ?
ਲੈ ਕਮਾਲ, ਤੁਸੀਂ ਮੈਨੂੰ ਕਿਉਂ ਪੁੱਛਣਾ? ਉਹ ਮੈਂ ਮੇਰੀ ਨਿਗਾਹ ਘੱਟ ਹੈ, ਮੇਰੇ ਤਾਂ ਲੱਗੀਆਂ ਨੇ।
ਲੈ ਯਾਰ, ਤੁਸੀਂ ਇਹਨਾਂ ਨੂੰ ਕਿਉਂ ਪੁੱਛ ਰਹੇ ਫਿਰ? ਤੇ ਇਹਦੀ ਵੀ ਨਿਗਾਹ ਘੱਟ ਤਾਂ ਲੱਗੀ।
ਮੈਂ ਤਾਂ ਉਹਨਾਂ ਨੇ ਪੁੱਛੀ, ਤੁਹਾਨੂੰ ਤਾਂ ਪੁੱਛਿਆ ਹੀ ਨਹੀਂ ਮੈਂ। ਹਾਂ
ਮੇਰੇ ਨਹੀਂ ਲੱਗੀ ਵੀ ਜੀ ਐਨਕਾਂ।
ਹੈ, ਹਾਂ, ਕੀ ਹੋ ਗਿਆ? ਡਰਦੇ ਕਾਹਤੋਂ?
ਕੁਛ ਨਹੀਂ ਹੋਇਆ ਜੀ।
ਕਹਿੰਦਾ ਘ-
ਮੈਂ ਕਿਹੜਾ ਕੋਈ ਮੈਂ
ਡਰਨਾ ਕਨੀ ਆ।
ਕਹਿੰਦਾ ਘਬਰਾ ਕਹਿੰਦਾ ਘਬਰਾਹਟ ਹੋ ਰਹੀ ਹੈ, ਮੈਨੂੰ ਨਿੰਬੂ ਪਾਣੀ ਪਿਲਾ ਦਿਓ।
ਇਹ ਨਾ ਬਾਈ ਹੁਣਾਂ ਕੋਲ ਹੋਊਗਾ ਸੋਡਾ ਸੋਡਾ, ਇਹਨਾਂ ਤੋਂ ਲੈ ਲਓ।
ਨਾ ਨਾ, ਕੋਈ ਨਾ।
ਨਹੀਂ, ਮੇਰੇ ਕੋਲ ਪਿਆ ਸਮਾਨ ਸਾਰਾ, ਜਿਹੜਾ ਚਾਹੀਦਾ ਦੱਸੋ, ਲਿਆ ਦਿੰਦੇ ਆਪਾਂ।
ਨਾ ਨਾ ਵੀ।
ਇਹ ਵਿਚਾਰੇ ਭੋਲੇ ਭਾਲੇ ਜਿਹੇ ਬੰਦੇ ਨੇ, ਤਾਂ ਕਾਹਨੂੰ ਡਰਾਈ ਜਾਂਦੇ।
ਇਹ ਪੜ੍ਹਨੇ ਵਾਲੇ ਬੰਦੇ ਆ ਜੀ ਅਸੀਂ।
ਇਹ ਇਹ- ਇੱਥੇ ਇੱਥੇ ਹੱਥ ਰੱਖ ਕੇ ਦੇਖੋ, ਇਹ ਮਰਨ ਵਾਲਾ ਹੋਇਆ ਪਿਆ। ਇਹ ਨੀ ਪਤਾ ਅਟੈਕ ਕਦੋਂ ਆ ਜਾਏ।
ਨਹੀਂ ਵੀਰੇ, ਤੁਹਾਨੂੰ ਮੈਂ ਕੁਛ ਨਹੀਂ ਕਹਿੰਦੀ, ਮੈਂ ਕੋਈ ਸਵਾਲ ਨਹੀਂ ਪੁੱਛਦੀ, ਤੁਸੀਂ ਆਪਣਾ ਧਿਆਨ ਰੱਖੋ ਬਸ, ਤੁਸੀਂ ਡਰੋ ਨਾ।
ਹਾਂਜੀ ਹਾਂਜੀ, ਡਰਨਾ ਤਾਂ ਕਾਹਤੇ ਆ ਜੀ।
ਹੋਰ ਤੁਹਾਨੂੰ ਮੈਂ ਠੀਕ ਹੈ।
ਬਸ ਵਧੀਆ ਜੀ, ਤੁਸੀਂ ਦੱਸੋ?
ਕਿਹੜੀ ਚੀਜ਼ ਤੋਂ ਡਰ ਲੱਗਦਾ
ਇਹ
ਕਿਸੇ ਚੀਜ਼ ਤੋਂ ਨਹੀਂ ਜੀ।
ਹੈ?
ਤੁਹਾਡੇ ਤੋਂ ਲੱਗ ਰਿਹਾ, ਹੋਰ ਕਿਸ ਤੋਂ ਲੱਗਦਾ?
ਕਿਸੇ ਚੀਜ਼ ਤੋਂ ਨਹੀਂ।
ਇਸ ਟਾਈਮ ਤਾਂ ਮੇਰੇ ਤੋਂ ਲੱਗ ਰਿਹਾ, ਬਾਈ ਕਹਿ ਰਹੇ ਨੇ।
ਨਾ ਨਾ ਜੀ, ਤੁਹਾਡੇ ਤੋਂ ਕਿਉਂ ਲੱਗਣਾ?
ਹੈ?
ਮੈਡਮ
ਕਿਹੜੀ ਮੈਡਮ ਦੀ ਕਲਾਸ ਲਾਉਣ ਦਾ ਜੀ ਕਰਦਾ ਜ਼ਿਆਦਾ?
ਫਿਜ਼ੀਕਲ ਵਾਲੀ ਜੀ।
ਫਿਜ਼ੀਕਲ ਐਜੂਕੇਸ਼ਨ ਵਾਲੀ।
ਹਾਂਜੀ।
ਕਿਉਂ ਕਿਉਂ ਕਾਰਨ
ਅੱਛਾ ਅੱਛਾ।
ਬਸ ਜੀ।
ਹੈ?
ਸੋਹਣੀ ਸੋਹਣੀ।
ਆ ਦੇਖ ਲਓ, ਇਹ ਪੜ੍ਹਦੇ ਨੇ, ਇਹ ਪੜ੍ਹਦੇ ਨੇ ਬਾਈ ਯਾਰ,
ਮਸਤੀ ਮਜ਼ਾਕ ਕਰਦੀ ਹੈ ਜੀ, ਵਧੀਆ।
ਬਾਈ ਤੁਸੀਂ ਸਾਰੇ ਦੀ ਪੋਲਾਂ ਖਲਾਈ ਜਾਂਦੇ ਹੋਗੇ ਮੁੜ ਕੇ।
ਕਮਾਲ। ਮੈਂ ਮੈਂ ਸੱਚ ਬੋਲਦਾ ਆ। ਕਿੰਨੇ ਖੜੇ ਨੇ ਯਾਰ, ਆਪ ਇਹਨਾਂ ਨੂੰ ਬੁਲਾ ਲਓ ਬਾਈ ਨੂੰ ਥੱਲੇ।
ਆਓ ਵੇਖੋ ਪਿੱਛੇ ਜੇ ਕਾਹਤੋਂ ਖੜ ਕੇ, ਤੁਸੀਂ ਮੂਹਰੇ ਆਓ।
ਕਹਿੰਦਾ ਮੈਂ ਘਰ ਵਾਲੀ ਝੂਠ ਬੋਲ ਕੇ ਪੰਦਰਾਂ ਸੈਕਟਰ ਆਇਆ, ਉਹਨੂੰ ਮੈਂ ਕਿਹਾ ਗੁਰਦੁਆਰੇ ਮੱਥਾ ਟੇਕਣ ਗਿਆ ਹੋਇਆ।
ਆ ਮਾਰੋ ਮਾੜਾ ਜਿਹਾ ਕੈਮਰਾ, ਅੱਧੀ ਰਾਤ ਨੂੰ ਕਿਹੜੇ ਬਾਬਾ ਜੀ ਠਾਉਂਦੇ ਨੇ? ਆਹ ਦੇਖ ਲਓ, ਆ ਇੱਥੇ ਬਾਬੇ ਮਨਾਉਂਦੇ ਫਿਰਦੇ ਨੇ, ਬਾਬਿਆਂ ਦਾ ਵੀ ਟਾਈਮ ਹੈ। ਹਾਂਜੀ ਹਾਂਜੀ, ਠੀਕ ਹੈ ਜੀ, ਪੇਪਰ ਵਧੀਆ ਕਰਿਓ, ਨੰਬਰ ਲਓ।
ਹਾਂਜੀ ਹਾਂਜੀ।
ਕੋਈ ਫਾਇਦਾ ਨਹੀਂ ਫਿਜ਼ੀਕਲ ਐਜੂਕੇਸ਼ਨ ਦਾ ਹੈ।
ਉਹਦਾ ਬਾਈ ਇਹ ਪਰਚੇ ਲੱਗ ਕੇ ਹੋ ਜਾਊਗਾ।
ਫਾਇਦਾ ਜੀ, ਐਥਲੀਟ ਆਪਾਂ।
ਮੈਥ ਮੂਥ ਸਟਰੋਂਗ ਕਰੋ, ਇੰਗਲਿਸ਼ ਉਂਗਲਿਸ਼ ਸਿੱਖੋ, ਪੰਜਾਬੀ ਸਿੱਖੋ।
ਹਾਂਜੀ, ਸਾਰਾ ਕੁਝ ਆਉਂਦਾ ਜੀ।
ਹਾਂ, ਊੜਾ ਆੜਾ ਵਧੀਆ ਹੁੰਦਾ ਹੈ? ਬਸ ਠੀਕ ਹੈ ਫਿਰ, ਪਾਸ ਹੈ।
ਹਾਂਜੀ ਹਾਂਜੀ।
ਸੋਹਣੇ।
<laughs> ਬਾਈ ਹੁਣੀ ਖੜੇ ਨੇਗੇ।
ਆਜੋ ਵੀਰੇ, ਤੁਸੀਂ ਸਾਈਡ ਤੇ ਕਦੋਂ ਹੋਗੇ? ਦੇਖੋ ਤੁਹਾਡੇ ਕੋਲ ਮੈਂ
ਉਹ ਆਉਣਾ ਹੀ ਸ਼ਰਮੀਲਾ ਥੋੜਾ ਜਿਹਾ ਜ਼ਿਆਦਾ ਹੀ ਬੰਦਾ ਸਾਡਾ।
ਅੱਛਾ ਅੱਛਾ।
ਹਾਂਜੀ।
ਨਹੀਂ ਨਹੀਂ ਨਹੀਂ, ਉਹ ਆਮ- ਆਉਣ ਵਾਲੇ ਐਮਐਲਏ ਸਾਹਿਬ ਨੇ, ਤਾਂ ਕਰਕੇ ਤਾਂ ਸਾਈਡ ਤੇ ਰਹੀਏ, ਇਮੇਜ ਕਰਾਉਣਾ ਹੋਵੇ।
ਐਮਐਲਏ ਵਾਲੀ ਗੱਲ ਤਾਂ ਨਹੀਂ ਹੈਗੀ ਜੀ।
ਹੈਂ? ਅੱਛਾ ਜੀ ਬਈ, ਐਮਐਲਏ ਬਣਾ ਵੀ ਦਈਏ ਤਾਂ ਫਿਰ ਕਿਹੜਾ ਕੰਮ ਆ ਜਿਹੜਾ ਬੰਦ ਕਰਾਉਂਗੇ?
ਨਹੀਂ, ਮੈਂ ਤਾਂ ਬਣਨਾ ਹੀ ਨਹੀਂ ਜੀ, ਇਹਦੀ ਗੱਲ ਕਰਦੇ।
ਇਹ ਹੋਰ
ਤੁਸੀਂ ਸਪੀਕਰ
ਐਮਐਲਏ
ਕੰਮ ਚਾਲੂ ਜ਼ਰੂਰ
ਇਹ
ਆਪਾਂ ਐਮਐਲਏ ਦੀ ਗੱਲ ਹੀ ਆ ਬੰਦੇ ਦੀ ਕਰਦੇ ਸੀਗੇ।
ਕਰਾਵਾਂਗੇ ਬੰਦ।
ਹੈਂ? ਅੱਛਾ, ਨਹੀਂ ਤੁਸੀਂ ਤਾਂ ਫਿਰ ਸਪੀਕਰ ਬਣੋਗੇ ਹੈ?
ਹਾਂਜੀ। ਨਹੀਂ ਜੀ, ਸਪੀਕਰ ਸਪੂਕਰ ਬਣ ਕੇ ਆਪਾਂ ਕੀ ਕਰਨਾ?
ਅੱਛਾ।
ਇਹ ਸਪੀਕਰ ਘਰ ਜੇਬੀਐਲ ਦਾ ਪਿਆ ਇਹਨਾਂ ਕੋਲ।
ਵਧੀਆ ਹੈ, ਵਧੀਆ ਨਿਆਰੇ ਐ, ਵਧੀਆ ਨਿਆਰੇ ਖੁੱਲੇ ਲੱਟੀ ਦੇ।
ਅੱਛਾ, ਠੀਕ ਹੈ।
ਹਾਂਜੀ।
ਕੀ ਸਿੱਖਿਆ ਜ਼ਿੰਦਗੀ ਤੋਂ?
ਜ਼ਿੰਦਗੀ ਤੋਂ ਕੀ ਸਿੱਖਣਾ ਜੀ, ਬਾਹ ਇਹ ਤਾਂ ਵੇਖਦੇ ਪਏ ਆ ਰੰਗ ਮਾਹੌਲ ਜ਼ਿੰਦਗੀ ਦੇ।
ਅੱਛਾ, ਠੀਕ ਹੈ।
ਹਾਂਜੀ।
ਕਿਹੜੇ ਰੰਗ 'ਚ ਜ਼ਿਆਦਾ ਰੰਗੇ, ਕਿਹੜਾ ਉੱਤਰ ਹੀ ਨਹੀਂ ਰਿਹਾ?
ਨਹੀਂ, ਰੰਗ ਤਾਂ ਇਹ ਵੇਖੀ ਜਾਂਦੇ ਕਿਹੜੇ ਕਿਹੜੇ ਰੰਗ ਸਹੀ ਲੱਗਦੇ ਆ, ਕਿਹੜੇ ਕਿਹੜੇ ਨਹੀਂ ਸਹੀ ਲੱਗਦੇ, ਹਜੇ ਤਾਂ ਚੱਲੀ ਜਾਂਦਾ ਜੀ।
ਅੱਛਾ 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 ਅੱਛਾ।
ਹਾਂਜੀ।
ਤੇ ਕੀ ਚੱਲਦਾ ਬਈ, ਊਂ ਕੀ ਕਰਦੇ ਹੋ, ਪੜ੍ਹਾਈ ਲਿਖਾਈ ਕਿ ਕੋਈ ਜੌਬ ਵਗੈਰਾ ਕਰਦੇ ਹੋ?
ਪੜ੍ਹਾਈ ਲਿਖਾਈ ਵੀ ਚੱਲੀ ਜਾਂਦੀ ਹੈ ਜੀ ਨਾਲ, ਤੇ ਆਪਦਾ ਬਿਜ਼ਨਸ ਵੀ ਚੱਲੀ ਜਾਂਦਾ ਜੀ।
ਅੱਛਾ ਅੱਛਾ ਅੱਛਾ, ਮਤਲਬ ਦੋਨੇ ਕੰਮ ਇੱਕੋ ਟਾਈਮ ਤੇ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਇੱਕ ਇਹ ਬਸ ਆਈਂ ਆ ਜੀ, ਜੇ ਮੰਨ ਕੇ ਚੱਲੋ ਵੀ ਗਾਂਹ ਦੀ ਗਾਂਹ ਸੈੱਲ ਵਧੀ ਜਾਂਦੇ ਆ ਤੇ ਬਾਬੇ ਦੀ ਕਿਰਪਾ ਨਾਲ ਚੱਲੀ ਜਾਂਦਾ ਜੀ।
ਇਹ ਕਿਵੇਂ, ਮਤਲਬ ਇਹ ਕਿਵੇਂ ਪੋਸੀਬਲ ਹੈ? ਹਾਂ
ਜੀ ਗਾਂ ਕਲਾਸ ਕਲੂਸ ਕਦੇ ਲਾਈ ਦੀ ਨਹੀਂ ਤੇ ਡਿਗਰੀਆਂ ਕਰੀ ਜਾਂਦੇ ਆ ਬਸ ਅਸੀਂ।
ਹਾਂ। ਹਾਏ ਹਾਏ ਹਾਏ, ਕੀ ਬਾਤ ਹੈ।
ਬਿਨਾਂ ਕਲਾਸ ਤੋਂ ਡਿਗਰੀ ਰਹਿੰਦੀ ਹੈ ਬਈ ਯਾਰ।
ਹਾਂਜੀ।
ਤੁਸੀਂ ਦੇਖੋ ਡਿਗਰੀਆਂ ਕਿਹੜੀਆਂ ਹੋ ਰਹੀਆਂ ਨੇ ਹੁਣ, ਉਹ ਵੀ ਸੈਕਟਰ ਪੰਦਰਾਂ ਚ।
ਉਹ ਨਹੀਂ ਬਈ, ਫਿਰ ਐ ਨਾ ਫਿਰ ਕਿਤੇ ਰੌਣਕ ਮੇਲਾ ਵੀ ਵੇਖਣਾ ਚਾਹੀਦਾ।
ਨਹੀਂ, ਪਰ
ਹਾਂ
ਹੂੰ।
ਮੈਂ ਪਤਾ ਮੈਂ ਦੱਸਦਾ ਕਿ ਚੱਕਰ ਕੀ ਹੈ, ਪਤਾ ਕੀ ਟੈਨਸ਼ਨ ਬਹੁਤ ਹੋ ਜਾਂਦੀ ਹੈ ਡਿਗਰੀਆਂ ਦੀ ਹਨਾ।
ਠੀਕ।
ਪੰਦਰਾਂ ਜਾ ਕੇ ਸਾਰੀ ਉਤਰ ਜਾਂਦੀ ਹੈ, ਪਤਾ ਲੱਗਦਾ ਵੀ ਡਿਗਰੀ ਨਹੀਂ ਵੀ ਹੋਣਗੀਆਂ, ਇੱਥੇ ਬਹੁਤ ਕੁਝ ਮਿਲ ਜਾਣਾ, ਡਿਗਰੀ ਤੋਂ ਉੱਤੇ ਵਾਲਾ ਕੰਮ।
ਵੈਸੇ ਮੇਰੇ ਹਿਸਾਬ ਨਾਲ ਅੱਜ ਤਾਂ ਜੇ ਉਹ ਉੱਥੇ ਗੱਡੀ ਖੜਾ ਕੇ ਇੱਧਰ ਨੂੰ ਆਏ ਆ, ਹਜੇ ਤਾਂ ਵੇਖਦੇ ਆ ਕਿਹੜੀ ਕਿਹੜੀ ਡਿਗਰੀ ਵੇਖੀ।
ਅੱਛਾ, ਦੇਖ ਹਾਂ
ਹਜੇ ਤਾਂ ਉੱਥੇ ਮੇਰੇ ਹਿਸਾਬ ਨਾਲ ਉੱਥੇ ਗੱਡੀ ਖੜਾਈ ਆ ਤੇ ਇੱਥੇ ਆਏ ਆ ਇੱਧਰ, ਮੈਂ ਕਿਹਾ ਚੱਲ ਵੇਖ ਲੈ ਕੀ ਰੰਗ ਮਾਹੌਲ ਚੱਲੀ ਜਾਂਦਾ।
ਇਹ ਕਹਿੰਦਾ ਬਾ ਫਰੈਸ਼ ਫਰੈਸ਼ ਭਰਾ ਫੜ ਲੈ।
ਅੱਛਾ ਅੱਛਾ ਅੱਛਾ। ਬਾਈ ਤੁਸੀਂ ਮਤਲਬ ਇਹ ਹਜੇ ਅਹ, ਤਜਰਬਾ ਲੈਣਗੇ ਹਜੇ ਹਨਾ, ਹਜੇ ਆਏ ਨੇ।
ਹਾਂਜੀ ਹਾਂਜੀ, ਸਹੀ ਹੈ।
ਹੋਰ ਬਾਈ, ਤੁਸੀਂ ਬੋਤਲ ਨਾਲ ਹੀ ਲਈ ਫਿਰਦੇ ਹੋਗੇ?
ਹਾਂਜੀ ਹਾਂਜੀ।
ਧਿਆ ਵਾਲੀ ਲਾਈ ਦੀ, ਧਿਆ ਵਾਲੀ ਲਾਈ ਦੀ।
ਹੈ? ਤੇ ਆਹ ਵਾਲੀ ਲੱਗਦੀ ਆ, ਅੱਛਾ। ਬੋਲਦੇ ਤੁਸੀਂ ਇੰਨਾ ਘੱਟ ਹੋ ਹੈ ਤੇ ਤੇ ਆ ਤੁਹਾਨੂੰ ਜ਼ਿਆਦਾ ਲੱਗਦੀ, ਗਲਾ ਜ਼ਿਆਦਾ ਸੁੱਕਦਾ?
ਇਸ ਲਈ ਚੀਜ਼ਾਂ ਜ਼ਿਆਦਾ।
ਨਹੀਂ ਆਉਣਾ ਬਈ, ਉਹ ਜਦੋਂ ਮਾੜੀ ਮੋਟੀ ਗੋਲੀ ਵੱਟ ਕੇ ਖਾਧੀ ਹੁੰਦੀ ਨਾ ਫਿਰ।
ਓਹੋ।
ਇਹ ਇਹ ਅਸਲੀ ਰੰਗ ਆ ਬਾਈ, ਹੁਣ ਖੁੱਲ ਕੇ ਬੋਲ।
ਹਾਂ, ਬਸ ਬਸ ਬਸ, ਉਹੀ ਗੱਲ ਆ।
ਇਹ ਇਹਨੂੰ ਬਾਈ ਤੁਸੀਂ ਫਰੈਸ਼ਰ ਨਹੀਂ ਕਹਿ ਸਕਦੇ ਫਿਰ ਹੁਣ।
ਇਹ ਗੋਲੀ ਵਾਲਾ ਤਾਂ ਫਰੈਸ਼ਰ ਕੋਈ ਹੁੰਦਾ ਹੀ ਨਹੀਂ।
ਨਹੀਂ ਨਹੀਂ, ਮੈਂ ਤਾਂ ਉਹਦੀ ਗੱਲ ਕਰਦਾ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਨਹੀਂ, ਅਸਰ ਤਾਂ ਤੁਹਾਨੂੰ ਪਤਾ ਨਾ ਬਈ ਕੀ ਹੋ ਰਿਹਾ।
ਨਹੀਂ ਫਿਰ ਉਹ ਆ ਨਾ ਵੀ ਅਸਰ ਅਸਰ
ਉਹ ਫਿਰ ਤਾਂ ਹੀ ਪਾਣੀ ਵਾਲੀ ਬੋਤਲ ਫੜੀ ਆ ਨਾ, ਉਹ ਤਾਂ ਫਿਰ ਰੰਗ ਦਾ ਪਤਾ ਹੁੰਦਾ ਨਾ।
ਧਿਆ ਉਹਦੀ ਪੀ ਲਈਦਾ।
ਅਸਰ ਦੋਸਤ ਤੇ ਜ਼ਿਆਦਾ ਹੁੰਦਾ ਨਾ ਫਿਰ।
ਉਹ ਬਾਈ ਚੱਕਰ ਪਤਾ ਕੀ ਆ, ਆਪਾਂ ਬੋਲੀ ਤਾਂ ਜਾਂਦੇ, ਇਹ ਇਹ ਲਾਈਵ ਰਿਕਾਰਡ ਕਰ ਰਹੇ ਨੇ, ਇਹਨਾਂ ਨੇ ਕੱਲ YouTube ਤੇ ਪਾ ਦੇਣਾ।
ਹਾਂ ਤੇ ਮੈਂ ਪਾਉਣਾ।
ਕੱਲ ਨੂੰ ਡੰਡਾ ਆਊ ਫੜ ਕੇ ਆਪਣੇ ਪਿੰਡ ਤੋਂ, ਠੀਕ ਹੈ, ਉਹ ਤੋਂ ਉਹ ਤੋਂ ਨਹੀਂ ਬਚਿਆ ਜਾਣਾ।
ਤੁਸੀਂ ਐਂ ਕਰੋ।
ਆਪਾਂ ਨੂੰ ਕੋਈ ਚੱਕਰ ਹੀ ਨਹੀਂ, ਆਪਣਾ ਕੋਈ ਸਿਸਟਮ ਹੀ ਹੈ ਨਹੀਂ ਉਹ ਜਿਹਾ।
ਕਿਆ? ਅੱਛਾ ਬਈ, ਮੁੰਡੇ ਮੁੰਡਿਆਂ ਨੂੰ ਸਲਾਹ ਦਿਓ ਫਿਰ ਜਿਹੜੇ ਇੱਥੇ ਆਉਂਦੇ ਹੈਗੇ, ਕਿਵੇਂ?
ਸਲਾਹ ਕਿਸ ਮਾਮਲੇ ਦੀ ਕਰ ਰਹੇ?
ਕਾਹਦੀ ਸਲਾਹ ਦਈਏ?
ਹੈਂ? ਕੋਈ ਵੀ ਸਲਾਹ ਜਿਹੜੀ ਤੁਸੀਂ ਦਿਲ ਤੋਂ ਕੋਈ ਗੱਲ ਮੁੰਡਿਆਂ ਨੂੰ ਕਹਿਣੀ ਚਾਹੋ ਵੀ ਮੁੰਡਿਓ ਆਹ ਕੰਮ ਨਾ ਕਰੋ।
ਕਾਹਦੀ ਸਲਾਹ ਦਈਏ? ਉਹ ਵੇਖੋ ਜੀ, ਹਰੇਕ ਬੰਦੇ ਦਾ ਆਪਦਾ ਸਿਸਟਮ ਆ, ਉਹਨੇ ਆਪਦਾ ਵੇਖਣਾ ਕਿਹੜਾ ਕੰਮ ਕਰਨਾ, ਕਿਹੜਾ ਕੰਮ ਨਹੀਂ ਕਰਨਾ।
ਹਾਂ। ਅੱਛਾ।
ਬਾਈ ਤੂੰ ਗਲਤ ਬੋਲਦਾ ਯਾਰ, ਆਹ ਕੰਮ ਨਾ ਕਰ।
ਨਹੀਂ ਬੋਲੋ, ਕਿਹੜੀ ਗੱਲ ਪੂਰੀ ਕਰ ਰਹੇ ਕਿਹੜੀ ਗੱਲ ਕਰ ਰਹੇ?
ਹਾਂਜੀ। ਨਹੀਂ, ਗੱਲ ਤਾਂ ਇਹੀ, ਮੈਂ ਕਿਹਾ ਵੀ ਸਲਾਹ ਤਾਂ ਹੁਣ ਕਾਹਦੀ ਦਈਏ, ਹਰੇਕ ਬੰਦੇ ਦਾ ਆਪਦਾ ਸਿਸਟਮ ਆ, ਹਰੇਕ ਨੇ ਆਪਦਾ ਵੇਖਣਾ ਨਾ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ।
ਨਹੀਂ।